ਫਿਲੌਰ ਰੇਲਵੇ ਫਾਟਕ ਦੇ ਨਜ਼ਦੀਕ ਨੂਰਮਹਿਲ ਰੋਡ ਤੇ ਸੱਤ ਅੱਠ ਨੌਜਵਾਨਾਂ ਵੱਲੋਂ ਲੱਖਾਂ ਰੁਪਏ ਦੀ ਡਕੈਤੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਜਲੰਧਰ ਦੀ FinanceCompany ਵਿੱਚ ਕੰਮ ਕਰਦੇ ਦੋ ਕਰਮਚਾਰੀ ਬੈਂਕ ਬੰਦ ਹੋਣ ਕਾਰਨ ਪੈਸੇ ਜਮ੍ਹਾਂ ਨਹੀਂ ਕਰਵਾ ਸਕੇ, ਜਿਸ ਕਾਰਨ ਜਦੋਂ ਉਹ ਰਾਹੋਂ ਰਾਹੀਂ ਫਿਲੌਰ ਆ ਰਹੇ ਸਨ ਤਾਂ ਫਿਲੌਰ ਰੇਲਵੇ ਫਾਟਕ ਤੇ ਸੱਤ ਅੱਠ ਨੌਜਵਾਨਾਂ ਨੇ ਉਹਨਾਂ ਦੀ ਆਲਟੋ ਕਾਰ ਨੂੰ ਘੇਰ ਲਿਆ ਅਤੇ ਲੱਖਾਂ ਦੀ ਲੁੱਟ ਨੂੰ ਅੰਜਾਮ ਦੇ ਦਿੱਤਾ ਅਤੇ ਡਰਾਈਵਰ ਨੂੰ ਵੀ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ, ਜੋ ਕਿ ਹਸਪਤਾਲ ਵਿੱਚ ਜੇਰੇ ਇਲਾਜ ਹੈ।
ਭਾਜੀ ਪਿੱਛੋਂ ਹੀ ਆਏ ਬੰਦੇ, ਬਸ ਮੋਟਰਸਾਈਕਲਾਂ 'ਤੇ ਆਏ ਆ ਅਤੇ ਮੈਂ ਇੱਧਰੋਂ ਜਾ ਰਿਹਾ ਸੀ, ਲਾਸਟ 'ਚ ਹੀ ਸੀ ਮੇਰੀ ਗੱਡੀ। ਉਹਨਾਂ ਨੇ ਆਉਂਦਿਆਂ ਹੀ ਮਤਲਬ ਕਿ ਪਹਿਲਾਂ ਤਾਂ ਮਾਰੀਆਂ ਤਲਵਾਰਾਂ ਗੱਡੀ 'ਤੇ ਅਤੇ ਉਹਨਾਂ ਨੇ ਪੈਸੇ ਮੰਗੇ ਬਸ ਫਿਰ ਕਿ ਪੈਸੇ ਕਿ ਦੇ ਦਿਓ ਬਸ ਪੈਸੇ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਤਕਰੀਬਨ ਹੁਣ ਕੋਈ ਆਈਡੀਆ ਨਹੀਂ ਆ, ਬੈਗ 'ਚ ਤਿੰਨ ਚਾਰ ਲੱਖ ਹੋ ਸਕਦਾ, ਇਸ ਤੋਂ ਵੱਧ ਹੀ ਹੋਊਗਾ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ? ਕਿੱਥੋਂ ਪੈਸੇ ਲੈ ਕੇ ਆ ਰਹੇ ਸੀ ਜਾਂ ਕਿੱਦਾਂ?
ਮੈਂ ਕੰਮ ਤੋਂ ਆ ਰਿਹਾ ਸੀਗਾ।
ਅੱਛਾ, ਤੇ ਪੈਸੇ ਜਿਹੜੇ ਸੀਗੇ ਤੁਹਾਡੇ ਕੋਲੋਂ ਕੰਮ ਦੇ ਸੀਗੇ?
ਹਾਂਜੀ। ਕੰਮ ਦੇ ਸੀਗੇ, ਹਾਂਜੀ।
ਕੋਈ ਪਤਾ ਪਛਾਣ ਹੈ ਬੰਦਿਆਂ ਦੀ ਕੌਣ ਸੀ?
ਪਛਾਣ ਭਾਜੀ ਨਹੀਂ, ਉਹਨਾਂ ਨੇ ਮੰਨ ਲਓ ਮਾਰਨ ਹੀ ਲੱਗ ਗਏ ਸੀਗੇ ਕਿ ਜਿੱਦਾਂ ਮੈਨੂੰ, ਤਾਂ ਮੈਂ ਧੱਕਾ ਮਾਰ ਕੇ ਉਹਨੂੰ ਭੱਜ ਹੀ ਗਿਆ ਬਸ ਉੱਥੋਂ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਮੈਂ ਨੂਰ ਮਹਿਲ ਨੂੰ ਜਾ ਰਿਹਾ ਸੀ, ਮਾਛੀਵਾੜੇ।
ਮਾਛੀਵਾੜੇ ਤੋਂ।
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਜੀ ਇਨਸਾਫ ਦਿਵਾਵੇ, ਬੰਦੇ ਲੱਭਣ, ਜਿਹੜੀ ਰਕਮ 'ਤੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਉਹਨਾਂ ਤੋਂ ਅਤੇ ਸਜ਼ਾ ਦਿਵਾਉਣ ਉਹਨਾਂ ਨੂੰ ਜਿਹੜੀ ਬਣਦੀ ਹੈ ਕਾਨੂੰਨੀ।
ਫਿਰ ਮੈਂ ਕਾਕੇ ਨੇ ਮੈਂ ਸੀਰੀਅਸ ਆ, ਘੰਟਾ ਡੇਢ ਘੰਟਾ ਹੋ ਗਿਆ ਸੀ ਇੱਥੇ ਆਏ ਨੂੰ, ਸਾਨੂੰ ਕੋਈ ਐਂਬੂਲੈਂਸ ਨਹੀਂ ਮਿਲੀ। ਸਾਨੂੰ ਗਾਂਹ ਕਹਿੰਦੇ ਰੈਫਰ ਜਲੰਧਰ ਕਰ ਦੇਣਾ ਹੈ।
ਕੀ ਵਜ੍ਹਾ ਕੀ ਆ ਮ- ਕੀ ਹੋਇਆ?
ਇਹਨਾਂ ਦਾ ਇਹਨਾਂ ਦਾ
ਮੁੰਡੇ ਨੂੰ ਜਿਹੜਾ ਲੈ ਕੇ ਆਏ ਆ, ਕੀ ਚੱਕਰ ਆ?
ਇਹਨਾਂ ਦਾ ਪਤਾ ਨਹੀਂ ਕਿ ਖਾਧਾ ਕਿ ਨਹੀਂ ਖਾਧਾ, ਸਾਨੂੰ ਇਹ ਨਹੀਂ ਪਤਾ।
ਅੱਛਾ ਜੀ।
ਤੀਵੀਂ ਆਦਮੀ ਦੀ ਲੜਾਈ ਆ ਭਾਜੀ।
ਹਾਂਜੀ, ਤੀਵੀਂ ਆਦਮੀ ਲੜਾਈ ਹੈ, ਸਾਨੂੰ ਤਿੰਨ ਸਾਲ ਹੋ ਗਏ ਆਹੀ ਕੰਜਰਖਾਨਾ ਕਰਦਿਆਂ ਨੂੰ।
ਅੱਛਾ, ਤੇ ਹੁਣ ਤੁਸੀਂ ਸਿਵਲ ਹਸਪਤਾਲ ਲੈ ਕੇ ਆਏ ਆ,
ਹਾਂਜੀ, ਉਹ ਹਾਂਜੀ,
ਇਹ ਹਸਪਤਾਲ ਕੋਈ ਬੈਰ ਨਹੀਂ।
ਕੀ ਕਹਿੰਦੇ ਸਿਵਲ ਹਸਪਤਾਲ ਵਾਲੇ?
ਉਹਨੇ ਕਹਿੰਦੇ ਜ- ਜਲੰਧਰ ਰੈਫਰ ਕਰ ਦੇਣਾ ਸੀ। ਸਾਨੂੰ ਹਜੇ ਤੱਕ ਐਂਬੂ- ਐਂਬੂਲੈਂਸ ਨਹੀਂ ਆਈ, ਅਸੀਂ ਇੱਥੇ ਖੜੇ ਡੇਢ ਘੰਟਾ ਸਾਨੂੰ ਹੋ ਚੱਲਿਆ।
ਤੁਸੀਂ ਐਂਬੂਲੈਂਸ ਨੂੰ ਫੋਨ ਕੀਤਾ?
ਹਾਂਜੀ, ਉਹ
ਕੀ ਕਹਿੰਦੇ ਐਂਬੂਲੈਂਸ ਵਾਲੇ?
ਉਹ ਗੌਰ ਨਹੀਂ ਕਰਦੇ ਜੀ, ਡਾਕਟਰ ਗੌਰ ਨਹੀਂ ਕਰਦੇ,
ਕਹਿੰਦੇ ਆਪਰੇ ਤੋਂ ਆਉਣੀ ਆ। ਹਾਂ, ਡਾਕਟਰ ਸਾਡੀ ਸੁਣਾਈ ਨਹੀਂ ਕਰ ਰਹੇ ਇੱਥੇ ਕੋਈ ਵੀ।
ਡਾਕਟਰ ਸੁਣਾਈ ਨਹੀਂ ਕਰਦੇ।
ਮਾਮਲਾ ਇਹ ਹੈ ਕਿ ਦੋ ਮੁੰਡੇ ਆ, ਅੰਕੁਸ਼ ਤੇ ਲਵਪ੍ਰੀਤ, ਦੋਨੋਂ ਫਾਈਨੈਂਸ ਦਾ ਕੰਮ ਕਰਦੇ ਆ, FinanceCompany 'ਚ ਕੰਮ ਕਰਦੇ ਆ। ਓਕੇ, ਉਹਨਾਂ ਦਾ ਕਹਿਣਾ ਹੈ, ਵਰਜਨ ਇਹ ਹੈ ਕਿ ਉਹ ਨਵਾਂ ਸ਼ਹਿਰ ਤੋਂ ਆ ਰਹੇ ਸੀਗੇ ਤੇ ਟੂਵਰਡਸ ਨੂਰਮਹਿਲ ਜਾ ਰਹੇ ਸੀਗੇ। ਜਦੋਂ ਫਾਟਕ ਦੇ ਕੋਲ ਆਪਣੀ ਗੱਡੀ ਅਲਟੋ ਦੇ ਵਿੱਚ, ਵਾਈਟ ਕਲਰ ਅਲਟੋ ਹੈ ਉਹਨਾਂ ਕੋਲ, ਜਦੋਂ ਜਾ ਰਹੇ ਸੀਗੇ ਤੇ ਉਹਨਾਂ ਕੋਲ ਕੈਸ਼ ਵੀ ਸੀਗਾ ਦੋ ਕੁ ਲੱਖ ਰੁਪਇਆ, ਤੇ ਜੋ ਕਿ ਵੀ ਪੰਜ ਛੇ ਬੰਦੇ ਮੋਟਰਸਾਈਕਲਾਂ ਤੇ ਆਏ ਆ ਪਿੱਛੋਂ ਦੀ ਤੇ ਉਹਨਾਂ ਦੀ ਗੱਡੀ ਨੂੰ ਡੈਮੇਜ ਕੀਤਾ ਤੇ ਉਹਨਾਂ ਦਾ ਜੋ ਬੈਗ ਸੀਗਾ ਉਹ ਬੈਗ ਲੈ ਕੇ ਚਲੇ ਗਏ। ਤੇ
ਇਹ ਪਤਾ ਲੱਗਾ ਸਰ, ਕੁਛ ਦੱਸਿਆ ਉਹਨੇ ਕਿ ਕੌਣ ਸੀ?
ਨਹੀਂ, ਹਜੇ ਤੇ ਉਹ ਬੋਲਦੇ ਕਿ ਸਾਨੂੰ ਆਇਡੈਂਟੀਫਿਕੇਸ਼ਨ ਨਹੀਂ ਹੈ, ਪਰ ਫਿਰ ਵੀ ਅਸੀਂ ਹੁਣ ਲੋਕੇਸ਼ਨ ਤੇ ਆਪਣੀ ਟੀਮ ਭੇਜੀ ਹੈ ਤੇ ਉੱਥੋਂ ਜਾ ਕੇ ਜੋ ਸੀਸੀਟੀਵੀ ਫੁਟੇਜ ਹੈ ਜਾਂ ਉੱਥੇ ਦੇ ਆਸ-ਪਾਸ ਦੇ ਲੋਕ ਹੈ, ਉਹਨਾਂ ਤੋਂ ਇੱਕ ਵਾਰ ਆਇਡੈਂਟੀਫਾਈ ਕੀਤਾ ਜਾਏਗਾ ਕਿ ਕੀ ਹੋਇਆ, ਕਿ ਕੋਈ ਪੁਰਾਣੀ ਕੋਈ ਗੱਲਬਾਤ ਹੈਗੀ ਹੈ ਜਾਂ ਇਹ ਸੱਚੀ ਕੋਈ ਉਹਨਾਂ ਨੇ ਲੁੱਟ ਖੋਹ ਦੀ ਨੀਅਤ ਨਾਲ ਇਹ ਕੰਮ ਹੋਇਆ।
ਕੀ ਸਰ, ਜਿੱਦਾਂ ਸੱਟਾਂ ਵਗੈਰਾ ਲੱਗੀਆਂ ਮੁੰਡਾ ਮਗਰ?
ਹਾਂ, ਮੁੰਡੇ ਦੇ ਇੱਕ ਦੇ ਸੱਟ ਲੱਗੀ ਹੈ, ਇੱਕ ਦੇ ਸੱਟ ਨਹੀਂ ਲੱਗੀ ਹੈ। ਇੱਕ ਮੁੰਡੇ ਦੇ ਥੋੜ੍ਹੀ ਸੱਟ ਲੱਗੀ ਹੈ ਤੇ ਉਹਨੂੰ ਫਸਟ ਏਡ ਦੇ ਦਿੱਤਾ ਗਿਆ ਤੇ ਉਹਨੂੰ ਵੀ ਨਾਲ ਲੈ ਕੇ ਹੁਣ ਅਸੀਂ ਇੱਕ ਵਾਰ ਮੌਕਾ ਦੇਖਣ ਜਾ ਰਹੇ ਹਾਂ। ਸਾਡੀ ਟੀਮ ਪਹੁੰਚ ਗਈ ਹੋਈ ਹੈ ਆਲਰੇਡੀ ਪਹਿਲੇ ਤੇ ਮੈਂ ਵੀ ਮਗਰ ਜਾ ਰਿਹਾ।